ਸਵੇਰ ਦੇ ਵੱਜ ਗਏ ਨੇ ਜੀ 5, 5 ਵੱਜ ਕੇ ਤੇ 3 ਮਿੰਟ ਹੋ ਗਏ ਆ। ਤੇ ਚਾਬੀ ਅਸੀਂ ਜਮ੍ਹਾਂ ਕਰਵਾ ਦਿੱਤੀ ਆ ਇਸ ਪਾਸੇ ਦਫ਼ਤਰ। ਤੇ ਹੁਣ ਦਰਬਾਰ ਦੇ ਵਿੱਚ ਜਾ ਕੇ ਤੇ ਮੱਥਾ ਟੇਕ ਕੇ ਤੇ ਫਿਰ ਆਉਂਦੇ ਹਾਂ ਉੱਪਰ। ਇਹਦੇ ਅੱਜ ਦਫ਼ਤਰ ਚਾਬੀ ਜਮ੍ਹਾਂ ਹੋ ਗਈ ਆ। ਤੇ ਇਸ ਪਾਸੇ ਹੁਣ ਦਰਬਾਰ 'ਚ ਚੱਲਦੇ ਆ ਤੇ ਦਰਬਾਰ 'ਚ ਜਾ ਕੇ ਮੱਥਾ ਟੇਕ ਕੇ ਤੇ ਫਿਰ ਇੱਥੋਂ ਅਗਲੇ ਪੜਾਅ ਲਈ ਚਾਲੇ ਪਾਈਏ। ਲਓ ਜੀ, ਚੱਲੀਏ ਹੁਣ ਮੱਥਾ ਟੇਕੀਏ ਗੁਰਦੁਆਰਾ ਸਾਹਿਬ ਤੇ ਇੱਥੋਂ ਹੁਣ ਅਗਲੇ ਪੜਾਅ ਲਈ ਚਾਲੇ ਮਾਰੀਏ। ਰਿਸ਼ੀਕੇਸ਼ ਇਹ ਪਹਿਲਾ ਪੜਾਅ ਆ, ਅਗਲੇ ਪੜਾਅ ਲਈ ਗੋਬਿੰਦ ਘਾਟ ਵਾਸਤੇ ਚਾਲੇ ਮਾਰੀਏ। ਇਹ ਜੀ ਗੁਰਦੁਆਰਾ ਸਾਹਿਬ, ਬਹੁਤ ਰੌਣਕਾਂ ਰਹਿੰਦੀਆਂ ਨੇ ਇੱਥੇ 12 ਮਹੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਵੱਜੇ ਨੇ ਜੀ 5:15 ਤੇ ਦਰਸ਼ਨ ਅਸੀਂ ਕਰ ਲਏ ਆ ਗੁਰਦੁਆਰਾ ਸਾਹਿਬ ਰਿਸ਼ੀਕੇਸ਼, ਜਿਹੜਾ ਕਿ ਗੁਰਦੁਆਰਾ ਸਾਹਿਬ ਇਹ 12 ਮਹੀਨੇ ਇਹ ਗੁਰਦੁਆਰਾ ਸਾਹਿਬ ਖੁੱਲ੍ਹਾ ਰਹਿੰਦਾ। ਤੇ ਗੁਰਦੁਆਰਾ ਸਾਹਿਬ sri hemkunt sahib, ਜਿੱਥੇ ਤਪ ਸਥਾਨ ਪੂਰਬਲੇ ਜਨਮ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਤੇ ਉਹ ਗੁਰਦੁਆਰਾ ਸਾਹਿਬ ਖੁੱਲ੍ਹਦਾ 25 ਮਈ ਨੂੰ ਖੁੱਲ੍ਹਿਆ ਸੀਗਾ। ਤੇ ਇਸ ਵਾਰ ਕਲੋਜ਼ਿੰਗ ਜਿਹੜੀ ਆ, ਕਪਾਟ ਬੰਦ ਹੋਣੇ ਨੇ 10 ਅਕਤੂਬਰ। ਤੇ ਕਪਾਟ ਬੰਦ ਹੋਣ ਤੋਂ ਪਹਿਲਾਂ ਦਰਸ਼ਨ ਕਰਨ ਜਾ ਰਹੇ ਹਾਂ। ਜਿੱਦਣ 10 ਅਕਤੂਬਰ ਆ, ਉਦਣ ਕਪਾਟ ਬੰਦ ਹੋਣੇ ਆ, ਉਦਣ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਅੱਜ ਇੱਥੋਂ ਜਰਨੀ ਸਾਡੀ ਸਟਾਰਟ ਹੋਣੀ ਆ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ। ਜੁੜੇ ਰਹੋ ਇਸ ਜਰਨੀ ਦੇ ਵਿੱਚ ਐਂਡ ਤੱਕ। ਤੁਹਾਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਰਸਤੇ ਦਾ ਜੋ ਜੋ ਵੀ ਹੋਏਗਾ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਗੁਰਦੁਆਰਾ ਸਾਹਿਬ ਅਸੀਂ ਰਿਸ਼ੀਕੇਸ਼, ਇੱਥੋਂ ਹੁਣ ਵਾਪਸੀ ਗੋਬਿੰਦ ਘਾਟ ਸਾਹਿਬ ਨੂੰ ਨਿਕਲਣ ਲੱਗੇ ਹਾਂ ਤੇ ਬਾਹਰ ਜਾ ਕੇ ਤੇ ਗੱਡੀਆਂ ਲੈਨੇ ਆ ਤੇ ਗੱਡੀਆਂ 'ਚ ਗੱਡੀ ਦੀ ਰਾਤ ਬੁਕਿੰਗ ਕਰਵਾਤੀ ਸੀਗੀ, ਸਾਹਮਣੇ ਪੈਟਰੋਲ ਪੰਪ ਆ ਗੁਰਦੁਆਰਾ ਸਾਹਿਬ ਦੇ। ਤੇ ਇੱਥੋਂ ਹੁਣ ਗੱਡੀ ਦੇ ਵਿੱਚ ਬੈਗ ਰੱਖ ਕੇ ਤੇ ਫਿਰ ਅਸੀਂ ਇੱਥੋਂ ਨਿਕਲਦੇ ਹਾਂ।
ਗੁਰਦੁਆਰਾ ਸਾਹਿਬ ਤੋਂ। ਗੁਰਦੁਆਰਾ ਸਾਹਿਬ ਤੋਂ ਤਕਰੀਬਨ 5 ਕੁ ਕਦਮਾਂ ਦੀ ਦੂਰੀ ਤੇ ਪੰਜਾਬ ਟੂਰ ਐਂਡ travel, ਤੇ ਇੱਥੇ ਆ ਕੇ ਤੁਸੀਂ ਇੱਥੋਂ ਬੁਕਿੰਗ ਕਰਵਾ ਸਕਦੇ ਹੋ ਰਾਤ ਨੂੰ, ਤੇ ਸਵੇਰ ਟਾਈਮ ਜਿਹੜਾ ਵਾ ਉਹ ਇੱਥੋਂ ਜਾਣੀਆਂ ਗੱਡੀਆਂ ਤਕਰੀਬਨ 5 ਵਜੇ ਦੇ ਕਰੀਬ, 5:15 ਗੱਡੀਆਂ ਤੁਰਦੀਆਂ ਨੇ। ਗੱਡੀ ਦੀ ਤਿਆਰੀ ਹੈ, ਬਸ ਹੁਣ ਸਮਾਨ ਰੱਖਿਆ ਜਾ ਰਿਹਾ ਉੱਪਰ। ਤਕਰੀਬਨ 35 ਕੁ ਕਿਲੋਮੀਟਰ ਦੇ ਕਰੀਬ ਆ ਕੇ ਤੇ ਗੱਡੀ ਹੁਣ ਅਸੀਂ ਇੱਥੇ ਰੋਕੀ ਆ। ਚਾਹ ਪਕੌੜੇ ਦਾ ਲੰਗਰ ਆ ਇੱਥੇ ਬਈ। ਪਕੌੜੇ ਤੇ ਚਲੋ ਨਹੀਂ ਖਾਵਾਂਗੇ, ਚਾਹ ਦਾ ਪਿਆਲਾ ਛਕਦੇ ਆ। ਤੇ ਮੌਸਮ ਬੜਾ ਸੁਹਾਵਣਾ ਵਾ, ਹੈ ਪਕੌੜਿਆਂ ਵਾਲਾ ਹੀ ਆ। ਬਾਰਿਸ਼ ਦਾ ਪੂਰਾ ਮਾਹੌਲ ਬਣਿਆ ਪਿਆ ਵਾ। ਇਹ ਆ ਇਸ ਪਾਸੇ ਇੱਧਰ ਲੰਗਰ ਚੱਲਦਾ ਪਿਆ ਵਾ।
ਪਕੌੜੇ ਨਾਲ ਤਾਂ ਬਾਬਾ ਜੀ ਸਾਰੇ ਸਾਰੇ ਮਾਂ ਬਾਬਾ ਜੀ ਦੁਬਾਰਾ ਆ ਕੇ ਦੇਖੋ ਕਿੰਨੀ ਏਜ ਇਹਨਾਂ ਦੀ।
ਵਾਹ ਜੀ ਵਾਹ, ਚਾਹ ਪਕੌੜਾ।
ਪਹਿਲਾਂ ਦਾ ਬਾਬਾ ਜੀ
ਇਹ ਚੱਲਣ ਡਿਆ ਜੀ ਲੰਗਰ
ਭਾਈ ਪ੍ਰਤਪਾਲ ਸਿੰਘ ਸਮੂਹ ਸਾਹਿਬ।
ਬਾਬਾ ਭਗਤ ਸਿੰਘ ਕੁਰੜ ਬਰਨਾਲਾ ਤੋਂ।
ਅਰੇ ਜਾਏ ਹੋਰ ਪਰੇ ਬਾਬੇ ਬਲਵੰਤ।
ਜੀ ਚਾਹ ਪਕੌੜਾ।
ਅਰੇ ਧੰਨਵਾਦ ਜੀ ਬਲਵੰਤ ਰਾਏ ਪਕੌੜੇ ਬਾਬੇ ਉੱਪਰ।
ਲਓ ਜੀ, ਰਿਸ਼ੀਕੇਸ਼ ਤੋਂ ਚੱਲ ਕੇ ਤੇ ਦੇਵ ਪ੍ਰਯਾਗ ਪਹੁੰਚ ਗਏ ਆ। ਤੇ ਦੇਵ ਪ੍ਰਯਾਗ ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਵਾ, ਭਗੀਰਥੀ ਨਦੀ ਤੇ ਅਲਕਨੰਦਾ ਨਦੀ, ਜਿੱਥੇ ਗੰਗਾ ਨਦੀ ਦਾ ਜਨਮ ਹੁੰਦਾ ਵਾ। ਇਹ ਉਹ ਸਥਾਨ ਆ ਜਿੱਥੇ ਗੰਗਾ ਨਦੀ ਦਾ ਜਨਮ ਹੁੰਦਾ ਵਾ, ਦੇਵ ਪ੍ਰਯਾਗ। ਇਹ ਨੇ ਉਹ ਦੋਨੇ ਨਦੀਆਂ। ਇਸ ਪਾਸਿਓਂ ਮੈਂ ਦੱਸਦਾ ਤੁਹਾਨੂੰ ਕਿ ਅਲਕਨੰਦਾ ਜਿਹੜੀ ਨਦੀ ਆ ਉਹ ਅਲਕਾਪੁਰੀ ਤੋਂ ਨਿਕਲਦੀ ਆ, ਤੇ ਜਿਹੜੀ ਭਗੀਰਥੀ ਨਦੀ ਆ ਉਹ ਗਊਮੁਖ ਤੋਂ ਆਉਂਦੀ ਆ ਉੱਪਰੋਂ। ਤੇ ਇਹ ਆ ਦੋਨੇ ਨਦੀਆਂ ਦਾ ਸੰਗਮ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਦੋਨੇ ਨਦੀਆਂ ਦਾ ਸੰਗਮ ਆ। ਤੇ ਦੋਨੇ ਨਦੀਆਂ ਦਾ ਪਾਣੀ ਇਸ ਟਾਈਮ ਜਿਹੜਾ ਵਾ ਉਹ ਗਹਿਰਾ ਵਾ। ਇਹ ਸਾਰਾ ਸ਼ਹਿਰ ਦੇਵ ਪ੍ਰਯਾਗ ਆ। ਇਹ ਨਦੀ ਹੋ ਗਈ ਅਲਕਨੰਦਾ, ਇਹ ਹੋ ਗਈ ਭਗੀਰਥੀ ਨਦੀ, ਤੇ ਇਹ ਬਣ ਗਈ ਇੱਥੋਂ ਗੰਗਾ। ਇੱਥੋਂ ਗੰਗਾ ਨਦੀ ਤਿਆਰ ਹੁੰਦੀ ਹੈ। ਤੇ ਪਹਾੜਾਂ ਦਾ ਕੁਛ ਇਸ ਤਰ੍ਹਾਂ ਦਾ ਵਿਊ ਆ, ਬਹੁਤ ਸੋਹਣਾ ਵਿਊ ਇਸ ਟਾਈਮ। ਉਹ ਸਕੂਲ ਆ ਉੱਪਰ, ਸੰਸਕ੍ਰਿਤ ਦਾ ਸਕੂਲ, ਯੂਨੀਵਰਸਿਟੀ ਹੈ ਸੰਸਕ੍ਰਿਤ ਦੀ।
ਵੇਖੋ ਪਹਾੜਾਂ ਦਾ ਮਾਹੌਲ, ਪਹਾੜਾਂ ਦੇ ਨਜ਼ਾਰੇ ਵੱਖਰੇ ਹੀ ਆ ਬਈ। ਬੱਦਲ ਜਿਹੜਾ ਥੱਲੇ ਘੁੰਮ ਰਿਹਾ ਵਾ।
ਬੰਦ ਤੇ ਮਾਰ ਚੱਕ ਕੇ ਉੱਥੇ।
ਤੋੜ ਦੋ ਬੋਤਲਾਂ ਬਈ, ਬੋਤਲਾਂ ਤੋੜੋ ਸਾਰੇ। ਇਹ ਮੁੰਡੇ ਸਾਡੇ ਕਿੱਥੋਂ ਆਏ ਆ?
ਪਟਿਆਲੇ ਤੋਂ।
ਇਹ ਸਾਰੇ ਪਟਿਆਲੇ ਤੋਂ ਨੇ। ਤੇ ਤੁਸੀਂ ਵੀਰ ਜੀ?
ਸੰਗਰੂਰ ਤੋਂ।
ਤੁਸੀਂ ਸੰਗਰੂਰ। ਕਹਿੰਦੇ ਜ਼ਿਲ੍ਹਾ ਨੀ, ਸਾਡਾ ਜ਼ਿਲ੍ਹਾ ਸੰਗਰੂਰ ਹੈ ਨਾ।
ਅਸੀਂ ਹੈਗੇ ਸੇਵਾਦਾਰ ਹੀ ਹਾਂ ਜੀ।
ਅੱਛਾ, ਸੇਵਾਦਾਰੀ ਇੱਥੇ ਰਿਸ਼ੀਕੇਸ਼।
ਰਿਸ਼ੀਕੇਸ਼ ਹੁਣ ਗੋਬਿੰਦ ਘਾਟ।
ਹੁਣ ਮਤਲਬ ਸੇਵਾ ਕਰਨ ਚੱਲੇ ਹੋ, ਲਾਸਟ ਕਲੋਜ਼ਿੰਗ?
ਨਹੀਂ ਜੀ, ਲਾਸਟ ਕਲੋਜ਼ਿੰਗ ਨਹੀਂ, 12 ਮਹੀਨੇ 30 ਦਿਨ।
ਅੱਛਾ, ਉੱਥੇ ਘਾਟ ਵੀ ਗੁਰਦੁਆਰਾ ਸਾਹਿਬ ਜਿਹੜਾ ਉਹ 12 ਮਹੀਨੇ ਉੱਥੇ ਵੀ ਚੱਲਦਾ ਵਾ। ਠੀਕ ਆ, ਠੀਕ ਆ। ਤੇ ਗੱਡੀ ਵਾਲੇ ਨੇ, ਡਰਾਈਵਰ ਨੇ ਸਾਡੇ ਨੇ ਗੱਡੀ ਕਿਤੇ ਖਿਲਾਰੀ ਆ, ਪਰ ਪਤਾ ਨਹੀਂ ਸਮਝ ਨਹੀਂ ਆ ਰਹੀ ਵੀ ਕਿਉਂ ਖਿਲਾਰੀ ਆ ਇੱਥੇ ਇਹਨੇ ਜੀਟੀ ਰੋਡ ਦੇ ਉੱਤੇ। ਤੇ ਬੰਦੇ ਸਾਡੇ ਉਤਰ ਜਾਂਦੇ ਨੇ ਸਾਰੇ ਹੀ। ਤੇ ਆ ਵੀ ਵੀਰ ਨੂੰ ਅਸੀਂ ਪੁੱਛੀਏ, ਵੀਰ ਜੀ ਕਿੱਥੋਂ ਆਏ ਹੋ ਤੁਸੀਂ?
ਆਪਾਂ ਵੀ ਸਡੋਰੇ ਤੋਂ ਆਏ ਆ ਵੀਰੇ।
ਸੰਗਰੂਰ?
ਸਡੋਰਾ।
ਸਢੋਰਾ।
ਥੋੜਾ ਹੀ ਤਾਰ ਵਾਲਾ ਵੀਰੇ, ਤਾਰ ਵਾਲਾ ਫਿਰ ਉੱਤੇ ਰਹਿ ਗਿਆ।
ਅੱਛਾ, ਚਲੋ ਵਧੀਆ। ਚਲੋ ਆਓ ਫਿਰ, ਹੁਣ ਹਾਰਨ ਵੱਜ ਗਿਆ ਬੱਸ ਦਾ ਤੇ ਚੜੀਏ ਗੱਡੀ 'ਚ। ਲਓ ਜੀ, ਸ਼੍ਰੀਨਗਰ ਸ਼ਹਿਰ ਤੋਂ ਤਕਰੀਬਨ ਕੋਈ 1.5 ਤੋਂ 1.75 ਘੰਟੇ ਰੁਕ ਕੇ ਤੇ ਫਿਰ ਇੱਥੋਂ ਚੱਲੇ ਆ। ਗੱਡੀ ਦੀ ਇੱਕ ਪਾਈਪ ਜਿਹੜੀ ਆ ਉਹ ਖਰਾਬ ਹੋ ਗਈ ਸੀਗੀ ਤੇ ਸਾਡੀ ਗੱਡੀ 'ਚ ਰੌਣਕ ਪੂਰੀ ਲੱਗੀ ਪਈ ਹੈ। ਪੂਰੀ ਗੱਡੀ ਦੇ ਵਿੱਚ ਰੌਣਕ ਆ। ਹਰ ਬੰਦਾ ਜਿਹੜਾ ਵਾ, ਹਰ ਬੰਦਾ ਗੱਲਾਂ ਗੱਲਾਂ 'ਚ ਮਾਹਰ ਆ। ਸਾਡੇ ਬੱਚੇ ਬੈਠੇ ਪਿੱਛੇ। ਆਹ ਵੀਰ ਸਾਡਾ ਪਹਿਲਾਂ ਸਵੇਰ ਦਾ ਬੋਲਿਆ ਨਹੀਂ, ਪਰ ਹੁਣ ਨਜ਼ਾਰੇ ਲਿਆਤੇ ਆ। ਇਸ ਥਾਂ ਦਾ ਵਿਊ ਜਿਹੜਾ ਬਹੁਤ ਵਧੀਆ। ਦੇਖੋ ਲਾਗੇ ਜਿਹੜਾ ਡੈਮ ਆ, ਉਹ ਬਿਲਕੁਲ ਪਾਣੀ ਇਹਦਾ ਨਾਲ ਆ ਤੇ ਬਾਰਿਸ਼ ਪੂਰੀ ਤੇਜ਼ੀ ਨਾਲ ਚੱਲ ਰਹੀ ਹੈ ਹੁਣ। ਬੱਦਲਾਂ ਦੇ ਉੱਪਰ, ਬੱਦਲਾਂ ਤੋਂ ਪਾਰ ਦੀ ਗੱਲ ਆ ਬਈ, ਪਹਾੜਾਂ ਦੇ ਉੱਪਰ। ਆਹ ਦੇਖੋ ਸਾਰਾ ਪਾਣੀ ਨਾ ਡੈਮ ਦਾ ਜਿਹੜਾ ਇੱਥੇ ਇਕੱਠਾ ਹੋਇਆ ਵਾ। ਰੁਦਰ ਪ੍ਰਯਾਗ ਲੰਘ ਕੇ ਆਏ ਆ ਤੇ ਦੇਖੋ ਬੱਦਲਾਂ ਦਾ ਨਜ਼ਾਰਾ ਤੇ ਹਲਕੀ ਹਲਕੀ ਬਾਰਿਸ਼ ਜਿਹੜੀ ਹਾਲੇ ਵੀ ਹੋ ਰਹੀ ਹੈ। ਰੁਦਰ ਪ੍ਰਯਾਗ ਤੋਂ ਤਕਰੀਬਨ ਕੋਈ 2 ਕਿਲੋਮੀਟਰ ਹੀ ਅੱਗੇ ਆਏ ਹਾਂ ਤੇ ਦੂਸਰੀ ਸਾਈਡ ਨੂੰ ਕੇਦਾਰਨਾਥ ਨੂੰ ਰਸਤਾ ਗਿਆ ਪਹਾੜਾਂ ਤੋਂ। ਥੱਲੇ ਬੱਦਲ ਆ ਰਿਹਾ ਹੁਣ। ਬਹੁਤ ਸੋਹਣੇ ਨਜ਼ਾਰੇ ਨੇ ਤੇ ਬਾਰਿਸ਼ ਹਲਕੀ ਹਲਕੀ ਹੋ ਰਹੀ ਹੈ। ਉੱਪਰ ਵੀ ਕਹਿੰਦੇ hemkunt sahib ਜਿਹੜੀ ਆ ਉਹ ਬਰਫ਼ਬਾਰੀ ਹੋਈ ਹੈ। ਵਾਹ ਜੀ ਵਾਹ, ਕਿੰਨੇ ਸੋਹਣੇ ਨਜ਼ਾਰੇ ਦੇਖ ਰਹੇ ਆ। ਗੱਡੀ ਸਾਡੀ ਜਿਹੜੀ ਆ ਬਹੁਤ ਵਧੀਆ ਚਲਾ ਰਿਹਾ ਡਰਾਈਵਰ। ਵਾਹ ਜੀ ਵਾਹ, ਠੰਡੀ ਠੰਡੀ ਹਵਾ ਬਾਹਾਂ ਨੂੰ ਠੰਡੀ ਲੱਗ ਰਹੀ ਹੈ। ਸਾਹਮਣੇ ਪਹਾੜਾਂ ਦੇ ਉੱਤੇ ਮਾਹੌਲ ਦੇਖ ਲਓ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਮਾਹੌਲ ਨੇ ਪਹਾੜਾਂ ਦੇ ਉੱਪਰ।
ਇਹ ਬੋਰਡ ਜਿਹੜੇ ਅੱਜ ਕੱਲ੍ਹ ਹੀ ਲੱਗ ਸਕਦੇ ਆ ਕਲੋਜ਼ਿੰਗ ਤੇ। ਇੱਥੇ ਰੁਕੇ ਆ ਜੀ ਆ ਕੇ ਰਤੂੜਾ, ਨਗਰਾਸੂ ਤੋਂ ਪਹਿਲੇ ਹੀ, ਤੇ ਗੁਰਦੁਆਰਾ ਸਾਹਿਬ hemkunt sahib ਟਰਸਟ ਰਤੂੜਾ। ਤੇ ਆਲੇ ਦੁਆਲੇ ਦਾ ਮਾਹੌਲ ਦੇਖ ਲਓ ਤੁਸੀਂ, ਪਹਾੜਾਂ ਦੇ ਉੱਪਰ ਕਿੰਨੀ ਸੋਹਣੀ ਬੱਦਲਵਾਈ ਤੇ ਛੋਟੀ ਛੋਟੀ ਬਾਰਿਸ਼ ਪੈ ਰਹੀ ਹੈ। ਤੇ ਬਾਰਿਸ਼ ਜਿਹੜੀ ਆ ਉਹ ਅੱਜ 7 ਤਰੀਕ ਆ ਤੇ ਬਾਰਿਸ਼ ਸਵੇਰ ਦੀ ਲੱਗੀ ਹੋਈ ਆ। ਤੇ ਇਹ ਗੁਰਦੁਆਰਾ ਸਾਹਿਬ ਜਿਹੜਾ ਵਾ ਉਹ ਕਹਿ ਰਹੇ ਨੇ ਸੀ ਵੀ ਅਗਲੇ ਸਾਲ ਨੂੰ ਇਹ ਗੁਰਦੁਆਰਾ ਸਾਹਿਬ ਬਣ ਕੇ ਤੇ ਤਿਆਰ ਹੋ ਜਾਊਗਾ। ਗੁਰਦੁਆਰਾ ਸਾਹਿਬ ਦਾ ਨਾਂ ਰੱਖਿਆ ਜੀ ਗੁਰੂ ਕਾ ਲੰਗਰ, ਗੁਰਦੁਆਰਾ sri hemkunt sahib ਰਤੂੜਾ। ਚਲੋ ਜੀ, ਹੁਣ ਅੰਦਰ ਚੱਲੀਏ। ਤੇ ਇਹ ਆ ਬੋਰਡ ਲੱਗਾ ਹੋਇਆ ਗੁਰਦੁਆਰਾ ਸਾਹਿਬ ਦਾ ਸਾਹਮਣੇ। ਇਹ ਬਿਲਡਿੰਗ ਜਿਹੜੀ ਨਵੀਂ ਸਾਰੀ ਦੀ ਸਾਰੀ ਤਿਆਰ ਹੋਈ ਆ ਬਿਲਡਿੰਗ। ਤੇ ਇਹ ਬਲੋਕ ਜਿਹੜੇ ਆ, ਬਲੋਕ ਦੇ ਨਾਲ ਜਿਹੜੀ ਬਿਲਡਿੰਗ ਬਣੀ ਹੈ ਸੀਮੈਂਟ ਦੇ ਨਾਲ। ਤੇ ਕਹਿੰਦੇ ਜੁੱਤੇ ਚੱਪਲ ਇੱਥੇ ਉਤਾਰ ਦਿਓ। ਤੇ ਹੁਣ ਇੱਥੋਂ ਲੰਗਰ ਪ੍ਰਸ਼ਾਦਾ ਛਕਦੇ ਆ ਤੇ ਫਿਰ ਦੇਖਦੇ ਆ। ਇਹ ਲਿਖਿਆ ਜੀ ਸਾਹਮਣੇ ਬੋਰਡ, ਤੁਸੀਂ ਇਹਨੂੰ ਪੜ੍ਹ ਲਿਓ, ਇੱਥੇ ਵੀ ਰੁਕ ਸਕਦੇ ਹੋ ਤੁਸੀਂ ਆ ਕੇ। ਤੇ ਇਸ ਪਾਸੇ ਲੰਗਰ ਜਿਹੜਾ ਵਾ ਹੁਣ ਛਕਦੇ ਆ। ਲੰਗਰ ਸਵੇਰ ਦਾ ਛਕਿਆ ਨਹੀਂ ਆ ਤੇ ਟਾਈਮ ਜਿਹੜਾ ਵਾ ਤਕਰੀਬਨ 12 ਤੋਂ ਟੱਪ ਗਿਆ ਟਾਈਮ। ਤੇ ਆਹ ਜਿਹੜੀ ਲੜਕੀ ਆ ਸਾਡੇ ਨਾਲ, ਇਹ ਕਲਕੱਤੇ ਤੋਂ ਆਈ ਹੋਈ ਆ, ਕਲਕੱਤਾ ਤੋਂ। ਤੇ ਇਹ ਮੁੰਡਾ ਸਾਡਾ ਜਿਹੜਾ ਇਹ ਰਾਜਸਥਾਨ ਤੋਂ। ਇਸ ਪਾਸੇ ਹੁਣ ਲੰਗਰ ਪ੍ਰਸ਼ਾਦਾ ਜਿਹੜਾ ਵਾ ਉਹ ਤਿਆਰ ਵਾ ਤੇ ਇੱਥੇ ਪ੍ਰਸ਼ਾਦਾ ਛਕਦੇ ਆ। ਸੰਗਤਾਂ ਜਿਹੜੀਆਂ ਸਾਡੀਆਂ ਬੈਠ ਗਈਆਂ ਨੇ। ਲੰਗਰ ਪ੍ਰਸ਼ਾਦਾ ਛਕ ਲਿਆ ਤੇ ਪਹਾੜਾਂ ਦੇ ਮਾਹੌਲ ਵੇਖਦੇ ਹੋਏ ਗੁਰਦੁਆਰਾ ਸਾਹਿਬ ਰੁਕੇ ਸੀਗੇ ਰਤੂੜਾ। ਤੇ ਇਹ ਗੁਰਦੁਆਰਾ ਸਾਹਿਬ ਬਾਬਾ ਜੀ ਦੱਸ ਰਿਹਾ ਵੀ ਇਹ 10ਵੀਂ ਮੰਜ਼ਿਲ ਆ ਇੱਥੇ ਉੱਪਰ, ਯਾਨੀ ਕਿ ਇਹ ਨੌ ਮੰਜ਼ਿਲਾਂ ਪੂਰੀਆਂ ਹੋ ਗਈਆਂ ਥੱਲੇ ਤੱਕ, ਥੱਲੇ ਨੂੰ 9 ਮੰਜ਼ਿਲਾਂ ਨੇ। ਤੇ ਇੱਥੇ ਹੁਣ ਗੁਰਦੁਆਰਾ ਸਾਹਿਬ ਦਾ ਪ੍ਰਕਾਸ਼ ਮਹਾਰਾਜ ਦਾ, ਹੁਣ ਗੁਰਦੁਆਰਾ ਸਾਹਿਬ ਉੱਪਰ ਜਿਹੜਾ ਵਾ ਉਹ ਪ੍ਰਕਾਸ਼ ਸਥਾਨ ਬਣੇਗਾ ਤੇ 9 ਮੰਜ਼ਿਲਾਂ ਜਿਹੜੀਆਂ ਉਹ ਥੱਲੇ ਨੂੰ ਬਣ ਚੁੱਕੀਆਂ ਨੇ। ਤੇ ਕੰਮ ਜਿਹੜਾ ਹਾਲੇ ਵੀ ਚਾਲੂ ਆ ਇੱਥੇ, ਤੇ ਕੰਮ ਚੱਲਦਾ ਪਿਆ ਵਾ। ਇਸ ਪਾਸਿਓਂ ਵੀ ਆਪਾਂ ਥੋੜਾ ਜਿਹਾ ਦੇਖਦੇ ਹਾਂ, ਸ਼ਾਇਦ ਥੱਲਿਓਂ ਕੁਝ ਦੇਖਣ ਨੂੰ ਮਿਲੇਗਾ। ਤੇ ਇਹ ਆ ਜੀ ਇਸ ਪਾਸੇ ਨੂੰ, ਹਾਂ, ਇਹ ਥੱਲੇ ਨੂੰ 9 ਮੰਜ਼ਿਲਾਂ ਦੱਸ ਰਹੇ ਨੇ ਤੇ ਪਿੱਛੇ ਨਦੀ ਆ ਤੇ ਨਾਲ ਹੀ ਹੋਟਲ ਦੇ ਵੀ ਹੈਗੇ ਨੇ ਬੈਕ ਸਾਈਡ ਤੇ। ਤੇ ਪਹਾੜਾਂ ਦੇ ਉੱਪਰ ਮਾਹੌਲ ਬਹੁਤ ਵਧੀਆ ਇਸ ਟਾਈਮ ਤੇ।
ਇਹ ਹੈ ਜੀ ਗੁਰਦੁਆਰਾ ਸਾਹਿਬ sri hemkunt sahib ਟਰਸਟ ਰਤੂੜਾ। ਇੱਧਰ ਵੇਖੋ ਜੀ, ਗੁਰਦੁਆਰਾ ਸਾਹਿਬ ਤੋਂ ਥੋੜਾ ਜਿਹਾ ਸਾਈਡ ਤੇ ਆਏ ਆ ਤੇ ਕਿੰਨਾ ਸੋਹਣਾ ਮਾਹੌਲ ਬਣਿਆ ਪਿਆ ਬਈ। ਆਹ ਦੇਖੋ ਮਾਹੌਲ, ਪਹਾੜੀ ਦੇ ਉੱਪਰ ਦੇਖੋ ਕਿੱਡਾ ਸੋਹਣਾ ਮਾਹੌਲ ਆ ਇਹ ਵਾਲਾ। ਤੇ ਉਸ ਤੋਂ ਬਾਅਦ ਆ ਸਾਰੀਆਂ ਪਹਾੜੀਆਂ ਦੇ ਉੱਪਰ ਬੱਦਲਵਾਈ ਜਿਹੜੀ ਆ, ਉਹ ਪਹਾੜਾਂ ਦੇ ਨਾਲ ਬੱਦਲ ਟਕਰਾ ਰਹੇ ਨੇ ਤੇ ਇਧਰੋਂ ਰੋਡ ਆ ਰਿਹਾ ਵਾ। ਬਹੁਤ ਸੋਹਣਾ ਮਾਹੌਲ ਇਸ ਟਾਈਮ ਬਣਿਆ ਪਿਆ ਵਾ, ਠੰਡਾ ਮਾਹੌਲ ਆ, ਠੰਡ ਲੱਗਦੀ ਪਈ ਆ ਹੁਣ ਬਾਹਾਂ ਨੂੰ। ਤੇ ਇਸ ਪਾਸੇ ਨੂੰ ਅਸੀਂ ਜਾਣਾ ਵਾ ਤੇ ਇਸ ਪਾਸੇ ਵੀ ਦੇਖ ਲਓ ਤੁਸੀਂ ਪਹਾੜਾਂ ਦੇ ਉੱਪਰ ਮਾਹੌਲ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਆ ਜਿੱਥੇ ਹੁਣ ਅਸੀਂ ਲੰਗਰ ਛਕਿਆ ਵਾ। ਹੁਣ ਅਸੀਂ ਚਾਲੇ ਪਾਈਏ ਇੱਥੋਂ। ਤੇ ਬੱਸਾਂ ਵੀ ਜਿਹੜੀਆਂ ਨੇ ਉਹ ਹਰਿਦੁਆਰ ਤੋਂ ਬਦਰੀਨਾਥ ਤੱਕ ਦੀਆਂ ਬੱਸਾਂ ਜਿਹੜੀਆਂ ਵੀ ਜਾ ਰਹੀਆਂ ਨੇ। ਇਹ ਨੇ ਜੀ ਆਪਣੀਆਂ ਸਾਰੀਆਂ ਸੰਗਤਾਂ ਜਿਹੜੀਆਂ ਨੇ ਹੁਣ ਗੱਡੀ ਦੇ ਵਿੱਚ ਬਹਿ ਰਹੀਆਂ ਨੇ, ਲੰਗਰ ਛਕ ਲਿਆ ਵਾ। ਤੇ ਦੂਰੋਂ ਨੇੜਿਓਂ ਜਿੰਨੇ ਵੀ ਸਾਰੇ ਭੈਣ ਭਰਾ ਸਾਡੇ ਇਕੱਠੇ ਹੋਏ ਨੇ ਤੇ ਹੁਣ ਅਸੀਂ ਇਕੱਠੇ ਹੋ ਕੇ ਸਫ਼ਰ ਕਰ ਰਹੇ ਹਾਂ, ਜਿੱਦਾਂ ਆਪਣਿਆਂ ਤੋਂ ਵੱਧ ਕੇ। ਤੇ ਆਹ ਸਾਡੇ ਜਿਹੜੇ ਵੀਰ ਨੇ, ਇਹ ਸਾਡੇ ਵੀਰ ਜਿਹੜੇ ਇੱਥੇ ਹੀ ਸੇਵਾ ਕਰਦੇ ਨੇ। ਕਿੰਨੀ ਦੇਰ ਹੋ ਗਈ ਤੁਹਾਨੂੰ ਸੇਵਾ ਕਰਦੇ ਇੱਥੇ?
7 ਸਾਲ ਹੋ ਗਏ।
ਤੇ ਪਿੱਛੋਂ ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਜੀ ਸੰਗਰੂਰ ਜ਼ਿਲ੍ਹੇ ਦਾ ਜੀ।
ਸੰਗਰੂਰ ਤੇ ਤੁਸੀਂ ਵੀ ਭਾਈ ਸਾਹਿਬ?
ਜੀ। ਨਹੀਂ, ਮੈਂ ਅੰਮ੍ਰਿਤਸਰ ਤੋਂ।
ਤੁਸੀਂ ਅੰਮ੍ਰਿਤਸਰ ਤੋਂ। ਤੇ ਜ਼ਿਆਦਾਤਰ ਸੇਵਾ ਕਿੱਥੇ ਹੁੰਦੀ ਹੈ ਜਦ ਤੱਕ ਮਤਲਬ ਤੁਹਾਡੀ?
ਸਾਡੇ ਗੋਬਿੰਦ ਘਾਟ ਤੇ।
ਗੋਬਿੰਦ ਘਾਟ ਯਾਨੀ ਕਿ 12 ਮਹੀਨੇ?
ਜੀ। 12 ਮਹੀਨੇ ਤੇ।
ਤੇ ਕੀ ਨਾਂ ਦੱਸਿਆ ਆਪਣਾ?
ਸੋਨੂ ਜੀ।
ਸੋਨੂ। ਤੇ ਇੱਧਰ ਵੀ ਆਪਣਾ ਇੱਕ ਵੀਰ ਆਇਆ ਵਾ, ਕਿੱਥੋਂ ਆਏ ਹੋ ਵੀਰ ਤੁਸੀਂ?
ਸਤਿ ਸ਼੍ਰੀ ਅਕਾਲ ਵੀਰ ਜੀ, ਸਾਡਾ ਪਿੰਡ ਵੀ ਸਦੋਰ ਸ਼ਹਿਰ ਹੈ ਸਾਡਾ।
ਅੱਛਾ,
ਆਪਾਂ ਉੱਥੇ ਤੋਂ ਆਏ ਹਾਂ। ਸਾਡੀ ਯਾਤਰਾ ਹੈ ਛੇਵੀਂ ਯਾਤਰਾ ਸਾਡੀ ਜੀ।
ਠੀਕ ਹੈ। ਛੇਵੀਂ ਯਾਤਰਾ ਤੁਹਾਡੀ?
ਹਾਂਜੀ ਹਾਂਜੀ।
ਅੱਛਾ,
ਐਤਕੀ ਮੈਂ ਇਕੱਲੇ ਆ, ਬਾਕੀ ਯਾਰ ਦੋ ਜਿਹੜੇ ਨਾਲ ਦੇ ਉਹ ਬਾਹਰ ਚਲੇ ਗਏ ਸਾਰੇ।
ਚਲੋ ਕੋਈ ਗੱਲ ਨਹੀਂ।
ਹੁਣ ਇਕੱਲੀ ਹੈ ਜਦੋਂ ਤੁਹਾਡੇ ਨਾਲ।
ਇਕੱਲੇ ਕਿਉਂ ਆਏ? ਅਸੀਂ ਕਿੰਨੇ ਜਾਣੇ ਆ ਗੱਡੀ 'ਚ ਤੁਹਾਡੇ ਨਾਲ?
ਹਾਂਜੀ ਹਾਂ, ਬੜਾ ਦਿਲ ਲੱਗਿਆ ਤੁਹਾਡੇ ਨਾਲ ਜੀ ਆ ਕੇ।
ਤੇ ਅਸੀਂ ਸਾਰੇ ਜਾਣੇ ਤੁਹਾਡੇ ਨਾਲ ਨੇ। ਤੇ ਸਾਡੇ ਭਾਈ ਸਾਹਿਬ ਇੱਕ ਸਾਡੇ ਮਗਰ ਨੇ, ਆਪਣੇ ਬਹੁਤ ਪ੍ਰੇਮ ਕਰ ਰਹੇ ਨੇ ਸਾਡੇ ਨਾਲ ਗੱਡੀ ਦੇ ਵਿੱਚ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਆਪਣੇ ਬਾਰੇ ਥੋੜਾ ਦੱਸ ਦਿਓ, ਕਿੱਥੋਂ ਤੁਸੀਂ?
ਮੈਂ ਮੋਹਾਲੀ ਤੋਂ ਜੀ, ਮੇਰਾ ਨਾਮ ਪਰਮਿੰਦਰ ਸਿੰਘ ਕੁੱਕੀ ਪੰਮਰਾ ਜੀ। ਤੇ ਮੈਨੂੰ ਯਾਤਰਾ ਕਰਦੇ ਹੋਏ 43 ਟ੍ਰਿਪ ਹੈ ਮੇਰਾ, 40 43 ਵਾਰੀ ਮੈਂ ਜਾ ਚੁੱਕਾ, ਜਾ ਰਿਹਾ 43 ਵਾਰ ਜਾ ਰਿਹਾ ਹਾਂ।
ਵਾਹ ਜੀ ਵਾਹ, 43 ਵਾਰੀ, ਬਹੁਤ ਵਧੀਆ ਜੀ।
ਤੇ ਸਾਲ 'ਚ ਦੋ ਤਿੰਨ ਵਾਰੀ ਮੈਂ ਚੱਕਰ ਲੱਗ ਜਾਂਦਾ ਜੀ। ਬਾਬਾ ਜੀ ਦੀ ਕਿਰਪਾ ਜੀ, ਮਿਹਰ ਹੈ ਜੀ ਬਾਬਾ ਜੀ ਦੀ। ਤੇ ਸਾਧ ਸੰਗਤ ਨੂੰ ਇਹੀ ਹੈ ਕਿਹਾ ਜਾਂਦਾ ਹੈ ਕਿ ਤੁਸੀਂ ਸਾਰੇ ਗੱਜ ਕੇ ਇੱਥੇ ਆਓ, hemkunt sahib ਆਓ।
ਤੇ ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਹਰ ਵਾਰੀ, ਹਰ ਸਾਲ, ਹਰ ਟਾਈਮ ਤੁਸੀਂ ਆਓ।
ਤੇ ਭਾਜੀ ਕਹਿ ਰਹੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਭਾਜੀ ਕਹਿ ਰਹੇ ਨੇ 43 ਵਾਰੀ ਇੱਥੇ ਆ ਚੁੱਕਿਆ ਮੈਂ ਤੇ ਇਹ 43ਵੀਂ ਵਾਰੀ ਆ। ਤੇ ਇਹ ਆਪਣੀ ਗੱਡੀ ਆ ਤੇ ਇਹ ਆਪਣੇ ਡਰਾਈਵਰ ਸਾਹਿਬ ਨੇ ਗੱਡੀ ਦੇ ਵਿੱਚ, ਤੇ ਤਿਆਰੀ ਆ ਬਸ। ਚੱਲੀਏ ਜੀ ਹੁਣ ਅਸੀਂ, ਤਿਆਰੀ ਆ। ਚਲੋ ਹੁਣ ਗੱਡੀ 'ਚ ਬੈਠੀਏ ਤੇ ਨਿਕਲੀਏ ਹੁਣ ਇੱਥੋਂ। ਸਵਾਰੀਆਂ ਸਾਡੀਆਂ ਜਿਹੜੀਆਂ ਸਾਰੀਆਂ ਵਧੀਆ ਨੇ ਤੇ ਮਾਹੌਲ ਵੀ ਉੱਤੇ ਬਾਰਿਸ਼ ਜਿਹੜੀ ਆ ਸਵੇਰ ਦੀ ਪੈ ਰਹੀ ਹੈ।
ਇਸ ਟਾਈਮ ਖੜੇ ਆ ਅਸੀਂ ਪਿੱਪਲ ਕੋਟੀ ਤੇ ਮਾਹੌਲ ਦੇਖੋ ਇੱਧਰ ਵੀ ਤੁਸੀਂ, ਇਸ ਪਾਸੇ ਪਹਾੜਾਂ ਦਾ ਜਿਹੜਾ ਮਾਹੌਲ ਆ ਨਾ, ਬਹੁਤ ਸੋਹਣਾ ਵਾ। ਤੇ ਠੰਡ ਵੀ ਕਾਫੀ ਹੋ ਚੁੱਕੀ ਆ ਹੁਣ ਇੱਥੇ। ਗੱਡੀਆਂ ਦੀ ਟੀ ਟੀ ਪੀ ਪੀ ਬਹੁਤ ਆ। ਤੇ ਇੱਥੇ ਇੱਕ ਨਾ ਪੈਟਰੋਲ ਪੰਪ ਤੇ ਗੱਡੀ ਰੋਕੀ ਆ ਤੇ ਇੱਥੇ ਇੱਕ ਹੋਟਲ ਤੇ ਜਿਹੜੀ ਆ ਉਹ ਚਾਹ ਪੀਣ ਲੱਗੇ ਆ ਬੰਦੇ, ਕਹਿੰਦੇ ਵੀ ਚਾਹ ਪੀਣੀ ਆ। ਤੇ ਟਾਈਮ ਜਿਹੜਾ ਵਾ ਤਕਰੀਬਨ 3:30 ਦਾ ਟਾਈਮ ਹੋ ਗਿਆ ਵਾ ਤੇ ਹੁਣ ਇੱਥੇ ਚਾਹ ਪੀ ਕੇ ਤੇ ਫਿਰ ਇੱਥੋਂ ਅੱਗੇ ਸੰਗਤਾਂ ਜਿਹੜੀਆਂ ਚੱਲਣਗੀਆਂ। ਤੇ ਹਰ ਚੀਜ਼ ਹੈਗੀ ਆ ਇੱਥੇ, ਮੂੰਗਫਲੀ ਵਗੈਰਾ ਹਰ ਚੀਜ਼ ਆ। ਮੌਸਮ ਹੋ ਗਿਆ ਸਾਫ਼ ਤੇ ਗੱਡੀ ਤੋਂ ਉਤਰ ਕੇ ਤੇ ਜਾਮ ਲੱਗਾ ਹੋਇਆ ਅੱਗੇ ਤੇ ਲੈਂਡਸਲਾਈਡ ਹੋਈ ਆ ਪੀਪਲ ਕੋਟੀ ਤੋਂ ਅੱਗੇ। ਤੇ ਬਾਰਿਸ਼ ਵੀ ਜਿਹੜੀ ਆ ਉਹ ਹਟ ਗਈ ਆ। ਉੱਪਰ ਪਹਾੜਾਂ ਦੇ ਉੱਪਰ ਹਾਲੇ ਮਾਹੌਲ ਬਣਿਆ ਪਿਆ ਬਾਰਿਸ਼ ਵਾਲਾ। ਤੇ ਇੱਧਰ ਅੱਗੇ ਜਾ ਕੇ ਨੁੱਕਰ 'ਚ ਇਸ ਪਾਸੇ ਲੈਂਡਸਲਾਈਡ ਜਿਹੜੀ ਹੋਈ ਹੈ, ਦੇਖੋ ਗੱਡੀਆਂ ਕਿੱਥੋਂ ਤੱਕ ਖੜੀਆਂ ਨੇ ਤੇ ਉਧਰੋਂ ਗੱਡੀਆਂ ਚੱਲੀਆਂ ਨੇ। ਹੁਣੇ ਆ ਪਹਿਲੀ ਗੱਡੀ ਆਈ ਆ ਤੇ ਗੱਡੀਆਂ ਆ ਰਹੀਆਂ ਨੇ ਉਧਰੋਂ। ਹੁਣ ਉਧਰੋਂ ਗੱਡੀਆਂ ਸਾਰੀਆਂ ਆਉਣਗੀਆਂ ਤੇ ਫਿਰ ਇਧਰੋਂ ਦੀ ਵਾਰੀ ਆਏਗੀ। ਤੇ ਮਾਹੌਲ ਦੇਖੋ ਪਹਾੜਾਂ ਦਾ ਤੁਸੀਂ ਕਿੰਨਾ ਸੋਹਣਾ ਵਾ, ਕਿਆ ਖੂਬਸੂਰਤ ਨਜ਼ਾਰਾ ਵਾ ਪਹਾੜਾਂ ਦਾ। ਤੇ ਘਰ ਦੇਖੋ ਤੁਸੀਂ ਪਹਾੜਾਂ ਦੇ ਉੱਪਰ ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਲੋਕ ਜਾਂਦੇ ਹੋਣਗੇ ਤੇ ਕਿਸ ਤਰ੍ਹਾਂ ਰਹਿੰਦੇ ਹੋਣਗੇ। ਵਾਹ, ਕਿਆ ਖੂਬਸੂਰਤ ਪਹਾੜਾਂ ਦੇ ਨਜ਼ਾਰੇ ਨੇ। ਕਰੋ ਚੈੱਕ ਬਈ, ਬਰਫ਼ ਜਿਹੜੀ ਆ ਉਹ ਤਾਜ਼ੀ ਪਈ ਹੋਈ ਆ ਪਹਾੜਾਂ ਦੇ ਉੱਪਰ, ਬਿਲਕੁਲ ਤਾਜ਼ੀ। ਪਹੁੰਚ ਗਏ ਜੀ, ਤਕਰੀਬਨ ਰਾਤ ਦੇ ਵੱਜੇ ਨੇ ਜੀ 8:30, 8:45 ਤੇ ਗੱਡੀ ਤੋਂ ਸਮਾਨ ਲਾਹ ਲਿਆ ਵਾ ਤੇ ਗੁਰਦੁਆਰਾ ਸਾਹਿਬ ਸਾਹਮਣੇ ਪਹੁੰਚ ਗਏ ਹਾਂ। ਤੇ ਕਾਰਨ ਇਹੀ ਰਿਹਾ ਅੱਜ ਕਿ ਪਹਿਲਾਂ ਤਾਂ ਗੱਡੀ ਥੋੜੀ ਜਿਹੀ ਖਰਾਬ ਹੋ ਗਈ ਸੀ, ਇੱਕ ਪਾਈਪ, ਤੇ ਪਾਈਪ ਤੋਂ ਬਾਅਦ ਉਸ ਤੋਂ ਬਾਅਦ ਫਿਰ ਥੋੜਾ ਜਿਹਾ ਰਸਤੇ ਦੇ ਵਿੱਚ ਲੈਂਡਸਲਾਈਡ ਸੀਗੀ ਇੱਕ ਦੋ ਜਗ੍ਹਾ, ਇੱਕ ਦੋ ਜਗ੍ਹਾ ਜੋਸ਼ੀ ਮਠ ਦੇ ਲਾਗੇ ਛਾਗੇ ਜਿਹੜਾ ਉਹ ਜਾਮ ਵੀ ਲੱਗਾ ਹੋਇਆ ਸੀਗਾ। ਚਲੋ ਹੁਣ ਅੰਦਰ ਚੱਲੀਏ। ਅੱਜ ਦੀ ਵੀਡੀਓ ਇੰਨੀ ਸੀਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।